ਲਓ ਵੀ ਮਿੱਤਰੋ, ਅੱਜ ਉਹ ਭਰਾਵਾਂ ਦੀ ਡਿਮਾਂਡ ਪੂਰੀ ਕੀਤੀ ਹੈ ਜਿਹੜੇ ਨੁਕਰੇ ਬੱਚੇ ਦੇਣ ਵਾਲੀ ਘੋੜੀ ਭਾਲਦੇ ਆ ਤੇ ਬਣਤਰਾਂ ਬੁਣਤਰਾਂ ਦੀ ਕੱਦ ਕਾਠੀ ਵਾਲੇ ਪੱਖੋਂ ਵੀ ਸੋਹਣੀ ਭਾਲਦੇ। ਤੇ ਹੁੰਦਾ ਜਿਹੜੇ ਭਰਾਵਾਂ ਦੀ ਡਿਮਾਂਡ ਬਾਈ 100% ਨੁਕਰਾ ਬੱਚਾ ਦੇ ਦੇ, ਤਾਂ ਮਿੱਤਰੋ ਆਹ ਵੀਡੀਓ ਦੇਖ ਲਿਓ, 2.5 ਕੁ ਮਿੰਟਾਂ ਦੀ ਵੀਡੀਓ ਆ ਤੇ 100% ਨੁਕਰੇ ਬੱਚੇ ਦੇਣ ਵਾਲੀ ਘੋੜੀ ਆ। ਤੇ ਬਣਤਰਾਂ ਚੈੱਕ ਕਰ ਲਓ, ਨੈਕ ਦੇਖ ਲਓ, ਸੁੰਬ ਦਾ ਸਾਈਜ਼ ਦੇਖ ਲਓ, ਕੰਨ ਕੰਡੀਸ਼ਨ ਦੇਖ ਲਓ, ਸਾਰੇ ਪਾਸਿਓਂ ਪਰਫੈਕਟ ਆ। ਆਪਾਂ ਕਹਿ ਸਕਦੇ ਹਾਂ ਵੀ ਪੌਣੀ ਨੁਕਰੀ ਆ। ਕਿਉਂ ਪੌਣੀ ਨੁਕਰੀ ਕਹਿ ਸਕਦੇ ਹਾਂ, ਸਾਰੀ ਵੀਡੀਓ 'ਚ ਡਿਟੇਲ ਦੇਵਾਂਗੇ, ਬਸ ਤੁਸੀਂ ਜਿਹੜੀ ਵੀਡੀਓ ਆ ਪ੍ਰੋਪਰ ਦੇਖ ਲਿਓ ਤਾਂ ਕਿ ਸਾਰੀ ਡਿਟੇਲ ਤੁਹਾਨੂੰ ਮਿਲ ਜੇ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 2 ਜਨਵਰੀ 2026 ਦੀ ਵੀਡੀਓ ਆ। ਤੇ ਮਿੱਤਰੋ ਅੱਜ ਪੌਣੀ ਨੁਕਰੀ ਘੋੜੀ, ਚੰਬੀ ਘੋੜੀ ਲਿਆਤੀ ਜਿਹਨੇ ਨੁਕਰੇ ਬੱਚੇ ਦੇਣੇ ਆ। ਬਹੁਤ ਟੌਪ ਕਲਾਸ ਘੋੜੀ ਆ ਜੀ। ਹਿੱਕ ਬਾਡੀ ਦੀ, ਲੈਂਥ ਲੁੰਥ ਦੀ, ਪੈਰਾਂ ਦੀ ਪੂਰੀ ਪਰਫੈਕਟ ਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦਵਾਂ, ਬਸ ਤੁਸੀਂ ਵੀਡੀਓ ਪ੍ਰੋਪਰ ਦੇਖ ਲਓ ਤਾਂ ਕਿ ਜਿਹੜੀ ਤੁਹਾਨੂੰ ਡਿਟੇਲ ਹੈ ਇਹਦੀ ਸਾਰੀ ਵੀਡੀਓ ਦੇ ਵਿੱਚ ਹੀ ਮਿਲ ਜੇ। ਤੇ ਜਿਹੜੇ ਭਰਾ ਦੇ ਪਸੰਦ ਹੋਈ ਨੰਬਰ ਆਪਾਂ ਦੇ ਦਾਂਗੇ ਲਾਸਟ ਤੇ, ਸੰਪਰਕ ਕਰ ਲਓ। ਮਿੱਤਰੋ 4 4.25 ਸਾਲ ਦੀ ਘੋੜੀ ਹੈ ਜੀ। ਤੇ ਹਾਈਟ ਦੀ ਗੱਲ ਕਰੀਏ 60 ਇੰਚ ਹਾਈਟ ਆ, ਵਾਲ ਭੌਰੀਆਂ ਦੀ ਸਾਫ਼ ਆ, ਕੰਨ ਛੋਟਾ ਲੱਗਿਆ ਹੋਇਆ ਤੇ ਸੋਹਣਾ ਕੰਨ ਲੱਗਿਆ। ਤੇ ਧੌਣ ਤੁਸੀਂ ਦੇਖੋ ਕਿੰਨੀ ਲੰਮੀ ਧੌਣ ਤੇ ਮਾਰਵਾੜੀ ਵਾਲੀ ਧੌਣ ਲੱਗੀ ਹੋਈ। ਸੁੰਬ ਦਾ ਸਾਈਜ਼ ਵੀ ਬਹੁਤ ਸੋਹਣਾ, ਪੂਰਾ ਸੋਹਣਾ ਸੁੰਬ ਦਾ ਸਾਈਜ਼ ਆ। ਚਾਰੇ ਪੈਰ ਚਿੱਟੇ, ਢਿੱਡ ਚਿੱਟਾ ਤੇ ਤਕਰੀਬਨ ਗਲਡੀ ਚੰਬੀ ਘੋੜੀ ਹੋਣ ਦੇ ਕਰਕੇ ਨਾ ਸਾਰੇ ਪਿੰਡੇ 'ਚ ਹੀ ਵਾਲ ਚਿੱਟੇ ਆ। ਤੇ ਜਿਹੜਾ ਇਹਦਾ ਪਲੱਸ ਪੁਆਇੰਟ ਆਪਾਂ ਕਹਿ ਸਕਦੇ ਹਾਂ, ਇਹਦੇ ਪੂਛ ਤੇ ਜਾਦਾਂ ਵਾਲੇ ਵਾਲ ਚਿੱਟੇ ਆ, ਗੋਲਡਨ ਤੋਂ ਚਿੱਟੇ ਜਿਹੇ ਹੋਏ ਹੋਏ ਆ। ਤੇ ਜਿੰਨਾ ਕੁ ਤਜਰਬਾ ਆਪਾਂ ਸੁਣਿਆ ਜਾਂ ਹਨਾ ਆਪਾਂ ਨੂੰ ਪਤਾ ਵੀ ਜਿਹਦੇ ਪਹਿਲੀ ਗੱਲ ਤਾਂ ਗਲਡੀ ਚੰਬੀ ਨੇ ਬੱਚਾ ਹੀ ਨੁਕਰਾ ਦੇਣਾ ਹੁੰਦਾ। ਤੇ ਕਹਿੰਦੇ ਜਿਹਦੇ ਮੰਨ ਲਓ ਪੂਛ ਤੇ ਜਾਦਾਂ ਵਾਲੇ ਵਾਲ ਚਿੱਟੇ ਆ ਜਾਣ, ਉਹਦੀ ਤਾਂ ਗਾਰੰਟੀ ਲਿਖ ਕੇ ਦਿੱਤੀ ਪਈ ਹੁੰਦੀ ਵੀ ਇਹਨੇ ਨੁਕਰਾ ਬੱਚਾ ਹੀ ਦੇਣਾ। ਤੇ ਮਿੱਤਰੋ ਫਾਇਦਾ ਤੁਹਾਡਾ ਇਹ ਹੋ ਜਾਣਾ, ਮੌਕੇ 'ਤੇ ਘੋੜੀ ਖਾਲੀ ਆ, ਆਪਦੀ ਅੰਦਰ ਦੀ ਚੈੱਕ ਕਰਵਾ ਕੇ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ। ਤੁਹਾਨੂੰ ਇੱਕ ਸਾਲ ਵੇਟ ਕਰਨ ਦੀ ਲੋੜ ਨਹੀਂ ਪੈਣੀ ਵੀ ਅਗਲੇ ਸੂਏ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾਵਾਂਗੇ, ਕਿਉਂਕਿ ਨੁਕਰਿਆਂ ਵਿੱਚ ਵੀ ਟੌਪ ਟੌਪ ਦੇ ਘੋੜੇ ਖੜ੍ਹੇ ਆ ਤੇ ਤੁਸੀਂ ਆਪਦੇ ਚੰਗੇ ਘੋੜੇ ਤੋਂ ਭਰਾ ਸਕਦੇ ਆ। ਹਿੱਕ ਬਾਡੀ ਦੀ ਲੈਂਥ ਦੀ ਖੁੱਲ੍ਹੀ ਆ। ਤੇ ਜਿਹੜੀ ਗੱਲ ਰਹੀ ਸਵਾਰੀ ਦੀ, ਸਵਾਰੀ ਦੀ ਕਲਿੱਪ ਆਪਾਂ ਇੱਕ ਛੋਟੀ ਜਿਹੀ ਮੂਹਰੇ ਲਾ ਹੀ ਦਿੱਤੀ ਤੇ ਬਾਕੀ ਆ ਕੇ ਚੜ੍ਹ ਕੇ ਦੇਖ ਲਿਓ, ਆਪਦੀ ਤਸੱਲੀ ਕਰਕੇ ਘੋੜੀ ਲਿਜਾ ਸਕਦੇ। ਨੰਬਰ ਥੱਲੇ ਆ। ਧੰਨਵਾਦ।